ਦੋਸਤੋ, ਹੁਣ ਫਿਰ kullad pizza ਵਾਲਿਆਂ ਦਾ ਇੱਕ ਵੱਡਾ ਵਿਵਾਦ ਛਿੜ ਗਿਆ ਹੈ। ਦੋਸਤੋ, ਤੁਸੀਂ ਜਾਣਦੇ ਹੋਵੋਗੇ ਕਿ ਕੁਝ ਸਮਾਂ ਪਹਿਲਾਂ kullad pizza ਵਾਲਿਆਂ ਦੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਇੱਕ ਬਹੁਤ ਵੱਡਾ ਵਿਵਾਦ ਛਿੜਿਆ ਸੀ, ਜਿਸ ਤੋਂ ਬਾਅਦ ਕਿ ਇਹਨਾਂ ਨੂੰ ਬਹੁਤ ਟਰੋਲ ਵੀ ਕੀਤਾ ਗਿਆ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ kullad pizza ਵਾਲਿਆਂ ਦਾ ਇੱਕ ਹੋਰ ਪੰਗਾ ਪੈ ਚੁੱਕਿਆ ਹੈ। ਦਰਅਸਲ ਤੁਹਾਨੂੰ ਦੱਸ ਦਈਏ ਦੋਸਤੋ ਕਿ ਸਹਿਜ ਅਰੋੜਾ ਨੇ ਦੱਸਿਆ ਹੈ, ਮੈਂ ਆਪਣੇ ਘਰ ਦੇ ਵਿੱਚ ਬੈਠਾ ਸੀ ਕਿ ਕੋਈ ਸ਼ਰਾਰਤੀ ਅਨਸਰ kullad pizza ਨਾਮ ਲੈ ਕੇ ਗਲਤ ਬੋਲ ਕੇ ਭੱਜ ਗਿਆ। ਅਤੇ ਹੋਰ ਕੀ ਬੋਲਿਆ ਸਹਿਜ ਅਰੋੜਾ, ਤੁਸੀਂ ਅੱਗੇ ਵੀਡੀਓ ਦੇ ਵਿੱਚ ਆਪ ਹੀ ਸੁਣ ਲਵੋ।
ਦੇ ਅੰਦਰ ਕੀ ਨਾਮ ਸਰ ਆਪਣਾ? ਹਾਂਜੀ, ਕੀ ਨਾਮ ਸਰ? ਸਹਿਜ ਭਾਜੀ।
ਸਹਿਜ ਜੀ, ਕੀ ਹੋਇਆ ਕੀ ਹੈ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇੱਕ ਗਲੀ ਚੋਂ ਲੰਘਦੇ kullad pizza ਬੋਲ ਕੇ ਗੰਦੀ ਟੋਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਹਾਂਜੀ, ਆ ਐਕਟਿਵਾ ਤੇ ਇੱਕ ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ।
ਨਹੀਂ, ਕੀ ਗੱਲ ਕੀ ਤੁਹਾਡੀ ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ, ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ।
ਨਹੀਂ, ਕੁੱਟਮਾਰ ਕਿਹਨੇ ਕੀਤੀ ਤੁਹਾਡਾ?
ਭਾਜੀ, ਉਹੀ ਮੁੰਡਾ ਹੱਥੀ ਵੱਖੀ ਪਿਆ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ। ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮਾਮਲੇ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀਆਂ ਹੋਰ latest news ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।